ਪਿੰਡ ਲੰਗੜੋਆ ਦੇ ਨੌਜਵਾਨ ਜਸਪਾਲ ਸਿੰਘ ਪਰਤਿਆ ਆਪਣੇ ਘਰ। ਇਰਾਨ ਦੇ ਡੋਂਕਰਾਂ ਨੇ ਬਣਾਇਆ ਸੀ ਬੰਦੀ ਅਤੇ ਅਠਾਰਾਂ ਲੱਖ ਰੁਪਏ ਦੀ ਮੰਗ ਕੀਤੀ ਸੀ। ਅੱਜ ਤੜਕਸਾਰ ਜਦੋਂ ਜਸਪਾਲ ਸਿੰਘ ਆਪਣੇ ਘਰ ਪਿੰਡ ਲੰਗੜੋਆ ਵਿਖੇ ਪਹੁੰਚਿਆ ਤਾਂ ਪਰਿਵਾਰ ਦੀਆਂ ਅੱਖਾਂ ਨਮ ਹੋ ਕੇ ਵੱਖਰੀ ਜਿਹੀ ਖੁਸ਼ੀ ਬਿਆਨ ਕਰਦੀਆਂ ਸਨ। ਬੀਤੇ ਦਿਨਾਂ ਤੋਂ ਬਹੁਤ ਚਰਚਿਤ ਮਾਮਲਾ ਕਿ ਤਿੰਨ ਨੌਜਵਾਨਾਂ ਨੂੰ ਈਰਾਨ 'ਚ ਡੋਂਕਰਾਂ ਵੱਲੋਂ ਬੰਦੀ ਬਣਾਇਆ ਗਿਆ ਸੀ। ਨੌਜਵਾਨਾਂ ਕੋਲੋਂ ਅਠਾਰਾਂ ਲੱਖ ਰੁਪਏ ਦੀ ਮੰਗ ਕੀਤੀ ਜਾ ਰਹੀ ਸੀ। ਇੱਧਰ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਾ ਸੀ। ਅੱਜ ਜਦੋਂ ਜਸਪਾਲ ਸਿੰਘ ਆਪਣੇ ਘਰ ਵਾਪਸ ਪਰਤਿਆ ਤੇ ਉਸਨੇ ਉਹ ਕਹਾਣੀ ਦੱਸੀ ਜਿਹੜੀ ਸੁਣਨੀ ਮੁਸ਼ਕਲ ਸੀ।
ਉਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਤੁਸੀਂ ਏਜੰਟ ਨੂੰ ਕਿੰਨੇ ਪੈਸੇ ਦਿੱਤੇ ਆ? ਸੀਗੇ ਜੀ ਏਜੰਟ ਨੂੰ ਸਾਡਾ ਅਠਾਰਾਂ ਲੱਖ ਰੁਪਏ ਲਿਆ, ਇਕੱਲੇ ਇਕੱਲੇ ਅਠਾਰਾਂ ਅਠਾਰਾਂ ਲੱਖ, ਚੁਰੰਜਾ ਲੱਖ ਰੁਪਏ ਦਿੱਤਾ। ਉਹਨਾਂ ਨੇ ਸਾਡੇ ਕੋਲੋਂ ਚੁਰੰਜਾ ਲੱਖ ਦੀ ਮੰਗ ਕੀਤੀ ਵੀ ਸਾਨੂੰ ਜੋ ਤੁਸੀਂ ਏਜੰਟ ਨੂੰ ਪੈਸੇ ਦਿੱਤੇ ਆ, ਉਹ ਵਾਲੇ ਪੈਸੇ ਸਾਨੂੰ ਦਿਓ, ਅਠਾਰਾਂ ਲੱਖ ਰੁਪਏ।
ਕਿਹੜੇ ਬੰਦੇ ਨੇ ਮੰਗ ਕੀਤੀ?
ਹਾਂਜੀ?
ਕਿਹੜੇ ਨੇ ਮੰਗ ਕੀਤੀ ਇਹ?
ਇਹ ਪਹਿਲੀ ਹਾਜੀ ਪਾਕਿਸਤਾਨੀ ਆ, ਤੇ ਉਹ ਕਹਿੰਦੇ ਤੁਸੀਂ ਅਠਾਰਾਂ ਅਠਾਰਾਂ ਲੱਖ ਰੁਪਏ ਏਜੰਟ ਨੂੰ ਦਿੱਤਾ ਹੈ, ਚੁਰੰਜਾ ਲੱਖ ਉਹਨੂੰ ਦਿੱਤਾ, ਚੁਰੰਜਾ ਲੱਖ ਰੁਪਏ ਸਾਨੂੰ ਦਿਓ। ਉਹਨਾਂ ਦਾ ਪਾਕਿਸਤਾਨ ਦਾ ਭਾਈ ਬਣ ਸੀਗਾ ਡੇਢ ਕਰੋੜ ਰੁਪਈਆ। ਜਿੰਨੇ ਕਹਿੰਦੇ ਉਹਨਾਂ ਨੂੰ ਦਿੱਤੇ ਪੈਸੇ, ਉਨੇ ਸਾਨੂੰ ਪੈਸੇ ਦਿਓ। ਉਹਨਾਂ ਨੇ ਭਾਜੀ ਫਿਰ ਏਜੰਟ ਉਹਨਾਂ ਦੇ ਪਾਕਿਸਤਾਨ 'ਚ ਇੱਕ ਹੈਗਾ ਆ ਅਲੀ ਚੀਮਾ, ਇੱਕ ਹੈਗਾ ਸਿਕੰਦਰ ਭਾਜੀ, ਤੇ ਦੋ ਤਿੰਨ ਭਾਜੀ ਨਾਮ ਹੋਰ, ਉਹਨਾਂ ਦੇ ਨਾਮ ਮੈਨੂੰ ਯਾਦ ਨਹੀਂ ਆ। ਤੇ ਉਹ ਉਹਨਾਂ ਦੇ ਵਿੱਚ ਫਿਰ ਫੋਨ ਆਉਂਦੇ ਸੀ, ਮੈਸੇਜ। ਉਹਨਾਂ ਦੇ ਏਜੰਟ ਨੇ ਇੱਕ ਨੇ ਕਿਹਾ ਸੀਗਾ ਵੀ ਇਹਨਾਂ ਦੀਆਂ ਗਰੰਟੀਆਂ ਮੈਂ ਰੋਕੇ, ਜਿਹੜੇ ਪੈਸੇ ਜਿਹੜੇ ਇਹਨਾਂ ਦੇ ਅਠਾਰਾਂ ਅਠਾਰਾਂ ਲੱਖ ਰੁਪਈਆ ਘਰ ਦੇ ਤੁਸੀਂ ਮੰਗਦੇ ਪਏ, ਉਹ ਅਸੀਂ ਰੋਕੇ ਹੋਏ ਆ, ਉਹ ਤੁਹਾਨੂੰ ਨਹੀਂ ਦੇਣੇ ਆ। ਤੁਸੀਂ ਚਾਹੇ ਇਹਨਾਂ ਨੂੰ ਮਾਰ ਦਿਓ, ਜਾਨੋਂ ਮਾਰ ਦਿਓ, ਇਹਨਾਂ ਦੇ ਆਂਤਰਾਂ ਕਰ ਦਿਓ, ਤੁਹਾਨੂੰ ਪੈਸੇ ਨਹੀਂ ਮਿਲਣੇ ਆ। ਉਹ ਵਾਲੀਆਂ ਵੀਡੀਓ ਭਾਈ ਫਿਰ ਅਸੀਂ ਆਪਣੇ ਘਰ ਵੀ ਸੈਂਡ ਕੀਤੀਆਂ, ਜੋ ਵੀ ਰਿਕਾਰਡਿੰਗ ਆਈਆਂ ਸੀਗੀਆਂ। ਤੇ ਸਾਨੂੰ ਯਾਨੀ ਕਿ ਰੋਜ਼ ਹੀ ਟੌਰਚਰ ਕਰਦੇ ਸੀਗੇ। ਸਾਡੇ ਫੋਨ ਵਾਲੀਆਂ ਲਿਬੜੀਆਂ ਹੋਈਆਂ ਵੀਡੀਓ ਸਾਡੇ ਘਰੇ ਪਾਉਣੀਆਂ ਉਹਨਾਂ ਨੇ। ਤੇ ਇੱਕ ਦਿਨ ਭਾਈ ਅਸੀਂ ਉਹਨਾਂ ਨੂੰ ਕਿਹਾ ਸੀ ਸਾਨੂੰ ਅਸੀਂ ਪਾਣੀ ਪੀਣਾ, ਸਾਨੂੰ ਇੱਕ ਦੂਜੇ ਤਿੰਨਾਂ ਸਾਨੂੰ ਬਾਥਰੂਮ ਬੁਲਾਇਆ ਭਾਈ ਉਹਨਾਂ ਨੇ, ਪਾਣੀ ਦੇ ਵਿੱਚ ਸਾਨੂੰ ਪਾਣੀ ਨਹੀਂ ਪਿਲਾਇਆ। ਤੇ ਰੋਟੀ ਵੀ ਸਾਨੂੰ ਭਾਜੀ ਕਦੇ ਕਦੇ ਦਿੰਦੇ ਹੁੰਦੇ ਸੀ ਉਹ। ਤੇ ਉਹ ਸਾਨੂੰ ਜਦੋਂ ਥਾਣੇ ਲੱਗੇ ਭਾਜੀ, ਤੇ ਉੱਥੇ ਫਿਰ ਸਾਡੇ ਬਿਆਨ ਹੋਏ, ਫਿਰ ਸਾਰਾ ਕੁਝ ਲਿਖਿਆ। ਤੇ ਉਹਨਾਂ ਦੇ ਜਿਹੜਾ ਚਾਰ ਜਣੇ ਜਦੋਂ ਅਰੈਸਟ ਹੋ ਗਏ ਸੀ, ਜਿਹੜਾ ਮੇਨ ਸੀਗਾ ਸੁਲਤਾਨ, ਉਹ ਫਰਾਰ ਸੀਗਾ ਭਾਜੀ, ਉਹ ਹੱਥ ਨਹੀਂ ਆਇਆ। ਤੇ ਉੱਥੇ ਸਾਰੇ ਸਾਡੇ ਬਿਆਨ ਹੋਏ ਭਾਜੀ ਜਦੋਂ, ਤੇ ਪਾਕਿਸਤਾਨੀ ਵੀ ਉੱਥੇ ਸਾਰੇ ਫੜੇ ਹੋਏ ਸੀਗੇ। ਤੇ ਉਹਨਾਂ ਨੇ ਫਿਰ ਅੱਠ ਦਸ ਪਾਕਿਸਤਾਨੀ ਸੀਗੇ, ਇਹ ਸਾਰੇ ਦੂਜੇ ਕੀਤੇ ਭਾਜੀ। ਫਿਰ ਉਹਨਾਂ ਨੇ ਅਰੈਸਟ ਕੀਤੇ, ਉਹਨਾਂ ਨੇ ਤੇ ਬਿਆਨ ਕੀਤੇ ਸਾਰਾ ਸਾਡੇ ਲੇਖ ਲਿਖਾਈਆ ਹੋਇਆ ਤੇ ਸਾਰਾ ਜੀ। ਤੇ ਫਿਰ ਉਹਨਾਂ ਨੇ ਸਾਨੂੰ ਇਕੱਲੇ ਇਕੱਲੇ ਨੂੰ ਪੁੱਛਿਆ ਸੀਗਾ ਵੀ ਤੁਸੀਂ ਕਿਸ ਤਰ੍ਹਾਂ ਆਏ ਤੇ ਕਿੱਦਾਂ ਕਿੱਦਾਂ ਆਏ ਆ। ਅਸੀਂ ਉਹਨਾਂ ਨੂੰ ਦੱਸਿਆ ਸਾਡੇ ਏਜੰਟ ਨੇ ਸਾਡੇ ਨਾਲ ਇੱਦਾਂ ਕੀਤੀ, ਕਿਉਂਕਿ ਜਿਹੜਾ ਏਜੰਟ ਸੀਗਾ ਸਾਡਾ, ਸਾਡੇ ਏਜੰਟ ਦੇ ਗਾਹਾਂ ਹੋਰ ਵੀ ਏਜੰਟ ਸੀਗੇ, ਜਿੱਦਾਂ ਪਾਕਿਸਤਾਨੀ ਲਿੰਕ ਸੀ ਉਹਨਾਂ ਦੇ, ਤੇ ਗਾਹਾਂ ਤੋਂ ਗਾਹਾਂ ਭਾਈ ਸਾਨੂੰ ਭੇਜ ਦਿੱਤਾ। ਸਾਨੂੰ ਫਿਰ ਇਹਨਾਂ ਨੇ ਕਿਡਨੈਪ ਕੀਤਾ ਸੀਗਾ। ਉਹਨਾਂ ਨੇ ਕਿਹਾ ਸੀਗਾ ਵੀ ਤੁਹਾਡੇ ਏਜੰਟ ਨੇ ਸਾਨੂੰ ਵੇਚਿਆ ਆ ਤੇ ਹਾਂਜੀ, ਸਾਨੂੰ ਵੇਚ।
ਤੁਹਾਨੂੰ ਵੇਚ ਦਿੱਤਾ ਸੀ ਉਹਨੇ।
ਉਹ ਕਹਿੰਦੇ ਤੁਸੀਂ ਵਿਕੇ ਹੋਏ ਆ ਸਾਡੇ ਕੋਲ ਜਿਹੜੇ ਆਏ ਆ, ਵੀ ਤੁਸੀਂ ਆਪਣੇ ਘਰਦਿਆਂ ਨਾਲ ਗੱਲਬਾਤ ਕਰੋ, ਸਾਨੂੰ ਪੈਸੇ ਜਿੱਦਾਂ ਮਰਜ਼ੀ ਕਰਵਾਓ। ਤੇ ਅਸੀਂ ਰੋਜ਼ ਹੀ ਗੱਲ ਕਰਨੀ, ਸਾਡੀ ਰੋਜ਼ ਹੀ ਗੱਲ ਕਰਵਾਉਣੀ ਉਹਨਾਂ ਨੇ, ਤੇ ਸਾਨੂੰ ਰੋਜ਼ ਹੀ ਕੁੱਟਣਾ ਉਹਨਾਂ ਨੇ। ਜਦੋਂ ਵੀ ਗੱਲ ਕਰਵਾਉਣੀ ਘਰੇ, ਸਾਨੂੰ ਰੋਜ਼ ਹੀ ਕੁੱਟਣਾ, ਜਦੋਂ ਵੀ ਫੋਨ ਆਉਣੀ ਆ। ਤੇ ਸਾਡੇ ਆ ਛਾਤੀ 'ਚ ਲੱਤਾਂ ਮਾਰੀਆਂ ਹੋਈਆਂ, ਮੁੱਕਿਆ ਮਸਲ ਦੇ ਫਟੇ ਹੋਏ ਚੈਸਟ ਦੇ ਮੇਰੇ ਵੀ ਰੀੜ੍ਹ ਦੀ ਹੱਡੀ ਦੇ ਮਣਕੇ ਦਾ ਕੰਮ ਹੋਇਆ।
ਇੱਥੇ ਸਾਡੇ ਟੱਕ ਲੱਗੇ ਹੋਏ ਚਾਕੂ ਦੇ। ਸਾਨੂੰ ਕਾਫੀ ਟੌਰਚਰ ਕੀਤਾ ਭਾਜੀ ਉਹਨਾਂ ਨੇ।
ਭਾਰਤ ਸਰਕਾਰ ਨੇ ਤੁਹਾਨੂੰ ਹੁਣ ਇੱਥੇ ਜਿੱਦਾਂ ਤੁਸੀਂ ਪਹੁੰਚੇ ਆ, ਕੀ ਕਹਿਣਾ ਚਾਹੁੰਦੇ ਤੁਸੀਂ ਸਰਕਾਰ ਬਾਰੇ?
ਭਾਜੀ, ਮੈਂ ਸੈਂਟਰ ਸਰਕਾਰ ਦਾ ਭਾਜੀ ਬਹੁਤ ਬਹੁਤ ਧੰਨਵਾਦ ਆ ਭਾਜੀ, ਈਰਾਨ ਪੁਲਿਸ ਦਾ ਭਾਜੀ, ਆਪਣੀ ਇੰਡੀਅਨ ਐਮਬੈਸੀ ਜਿਹੜੀ ਈਰਾਨ 'ਚ, ਉਹਨਾਂ ਦਾ ਸ਼ੁਕਰਗੁਜ਼ਾਰ, ਧੰਨਵਾਦ ਬਹੁਤ ਬਹੁਤ, ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਆ। ਤੇ ਮੈਂ ਆਪਣੀ ਮੀਡੀਆ ਦੇ ਭਾਈ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ ਭਾਜੀ। ਆਪਣੀ ਮੀਡੀਆ ਨੇ ਸਾਡੀ ਜਾਨ ਬਚਾਈ ਭਾਜੀ, ਜੋ ਵੀ ਪੂਰੇ ਵਰਲਡ ਤੱਕ ਸਾਡੀਆਂ ਵੀਡੀਓ ਪਹੁੰਚਾਈਆਂ ਹੋਈਆਂ। ਅਸੀਂ ਸਾਰਿਆਂ ਦਾ ਭਾਈ ਧੰਨਵਾਦ ਕਰਦੇ, ਸਾਡੀ ਜਿਹੜੀ ਇੰਨੀ ਜਾਨ ਬਚਾਈ ਆ ਭਾਜੀ, ਧੰਨਵਾਦ ਦਿਲੋਂ ਕਰਦੇ ਭਾਈ ਸੈਂਟਰ ਸਰਕਾਰ ਦੇ ਭਾਜੀ।
ਏਜੰਟ ਜਿਹੜੇ ਨੇ ਤੁਹਾਡੇ ਨਾਲ ਇਦਾਂ ਕੀਤਾ, ਉਹਦੇ ਲਈ ਤੁਸੀਂ ਕੀ ਚਾਹੁੰਦੇ ਹੋ?
ਭਾਜੀ, ਮੈਂ ਇਹੀ ਕਹਾਂਗਾ ਵੀ ਕਿਸੇ ਨੂੰ ਵੀ ਏਜੰਟ ਦੇ ਕਦੇ ਵੀ ਮਗਰ ਲੱਗਣਾ ਨਹੀਂ ਚਾਹੀਦਾ ਭਾਜੀ। ਆਪਣਾ ਤੁਸੀਂ ਆਪ ਏਜੰਟ ਜਿਹੜਾ ਕਰਦੇ ਆ, ਉਹ ਏਜੰਟ ਬਿਲਕੁਲ ਧੋਖਾ ਦਿੰਦੇ ਭਾਜੀ, ਕਦੇ ਵੀ ਕਿਸੇ ਤੇ ਯਕੀਨ ਨਹੀਂ ਹੁੰਦਾ ਭਾਜੀ।
ਅਸੀਂ ਤਾਂ ਕਹਿੰਦੇ ਵੀ ਇਸ ਏਜੰਟ ਦੀ।
ਯਕੀਨ ਏਜੰਟਾਂ ਦੇ ਕੋਈ ਵੀ ਯਕੀਨ ਨਹੀਂ ਭਾਜੀ। ਸਾਨੂੰ ਪਹਿਲਾਂ ਉਹਨਾਂ ਨੇ ਕਿਹਾ ਸੀ ਪੈਸਿਆਂ ਦਾ, ਪਹੁੰਚੇ ਤੇ ਪੈਸੇ ਭਾਜੀ। ਜਦੋਂ ਅਸੀਂ ਬਾਟੇ ਸੀ ਉਹਦੇ ਭਾਈ ਪੈਸੇ ਕਢਵਾ ਲਏ ਉਹਨਾਂ ਏਜੰਟਾਂ ਨੇ। ਜੋ ਵੀ ਕਰਨਾ ਸੋਚ ਸਮਝ ਕੇ ਕਰੋ ਭਾਈ ਤੁਸੀਂ ਆਪਣੇ ਆਪ ਵੀ ਫੋਨ ਤੋਂ ਭਾਈ, ਅੱਜ ਕੱਲ੍ਹ ਵੀਜ਼ੇ ਸਾਰੇ ਮਿਲ ਜਾਂਦੇ ਆ। ਮੈਂ ਤਾਂ ਇਹੀ ਕਹਾਂਗਾ, ਏਜੰਟਾਂ ਕੋਲ ਭਾਈ ਕਦੇ ਨਾ ਕੋਈ ਵੀ ਨਾ ਫਸੋ ਭਾਜੀ।